ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਸਾ ਦੇ ਕੰਢੇ ਤੇ ਹੋਏ ਪਰਿਵਾਰ ਵਿਛੋੜੇ ਤੋਂ ਬਾਅਦ Mata Gujar Kaur Ji ਤੇ ਦੋਵੇਂ ਛੋਟੇ ਸਾਹਿਬਜ਼ਾਦੇ Baba Jorawar Singh ji ਤੇ Baba Fateh Singh Ji ਪਹੁੰਚਦੇ ਹਨ ਚੌਂਤੇ ਪਿੰਡ ਕੂਮੇ ਮਾਸ਼ਕੀ ਦੇ ਘਰ। ਇਹ ਕੂਮਾ ਮਾਸ਼ਕੀ ਪਹਿਲਾਂ ਹਿੰਦੂ ਸੀ ਤੇ ਬਾਅਦ ਵਿੱਚ ਕਰੀਮ ਬਖਸ਼ ਬਣ ਗਿਆ। ਕੂਮੇ ਮਾਸ਼ਕੀ ਦੇ ਘਰ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਰਾਤ ਗੁਜ਼ਾਰੀ। ਕੂਮੇ ਦੇ ਗੁਆਂਢ ਵਿੱਚ ਲਕਸ਼ਮੀ ਨਾਮ ਇੱਕ ਔਰਤ ਰਹਿੰਦੀ ਸੀ, ਜਿਸ ਨੇ ਉਸ ਰਾਤ ਗੁਰ ਪਰਿਵਾਰ ਨੂੰ ਪ੍ਰਸ਼ਾਦਾ ਛਕਾਇਆ ਤੇ ਠੰਡ ਤੋਂ ਬਚਣ ਲਈ ਕੁਝ ਗਰਮ ਕੱਪੜੇ ਵੀ ਦਿੱਤੇ। ਅਗਲੇ ਦਿਨ ਗੰਗੂ ਉੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮਿਲਦਾ ਹੈ ਤੇ ਫਿਰ ਅਗਲੇ ਦਿਨ ਗੰਗੂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਲੈ ਆਇਆ। ਪਹਿਲਾਂ ਇਸ ਪਿੰਡ ਦਾ ਨਾਮ ਸਹੇੜੀ ਹੁੰਦਾ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਪਿੰਡ ਨੂੰ ਉਖੇੜ ਕੇ ਰੱਖ ਦਿੱਤਾ ਤਾਂ ਬਾਅਦ ਵਿੱਚ ਇਸ ਪਿੰਡ ਦਾ ਨਾਮ ਸਹੇੜੀ ਉਖੇੜੀ ਪੈ ਗਿਆ, ਜਿਸ ਨੂੰ ਅੱਜ ਆਪਾਂ ਖੇੜੀ ਪਿੰਡ ਦੇ ਨਾਮ ਨਾਲ ਜਾਣਦੇ ਹਾਂ। ਸਵੇਰ ਤੋਂ ਤੁਰੇ ਮਾਤਾ ਜੀ ਤੇ ਸਾਹਿਬਜ਼ਾਦੇ ਲੰਬਾ ਸਫ਼ਰ ਤੈਅ ਕਰਕੇ ਸ਼ਾਮ ਨੂੰ ਗੰਗੂ ਦੇ ਘਰ ਪਹੁੰਚ ਜਾਂਦੇ ਹਨ। ਉਸ ਰਾਤ ਗੰਗੂ ਸਾਹਿਬਜ਼ਾਦਿਆਂ ਲਈ ਰੋਟੀ ਤਿਆਰ ਕਰਕੇ ਲਿਆਇਆ ਤੇ ਉਹ ਖਾਣਾ ਇੰਨੇ ਮਾੜੇ ਪੱਧਰ ਦਾ ਸੀ ਕਿ ਸਾਹਿਬਜ਼ਾਦਿਆਂ ਨੇ Mata Gujar Kaur Ji ਨੂੰ ਕਿਹਾ, "ਵੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ।" ਮਤਲਬ ਕਿ ਗੰਗੂ ਇੰਨੀ ਮਾੜੀ ਰੋਟੀ ਤਿਆਰ ਕਰਕੇ ਲਿਆਇਆ ਸੀ ਜੋ ਕਾਂ ਤੇ ਕੁੱਤਿਆਂ ਨੇ ਵੀ ਨਹੀਂ ਖਾਣੀ ਸੀ, ਤੇ ਫਿਰ ਉਹ ਰੋਟੀ ਸਾਹਿਬਜ਼ਾਦਿਆਂ ਤੋਂ ਕਿੱਥੇ ਖਾਈ ਜਾਣੀ ਸੀ। ਆਖਰ ਮਾਤਾ ਜੀ ਨੇ ਇੱਕ ਸੋਨੇ ਦੀ ਮੋਹਰ ਦੇ ਕੇ ਸਾਹਿਬਜ਼ਾਦਿਆਂ ਨੂੰ ਪਤਾਸੇ ਮੰਗਾ ਕੇ ਖਾਣ ਨੂੰ ਦਿੱਤੇ। ਜਦੋਂ ਮਾਤਾ ਜੀ ਨੇ ਆਪਣੀ ਗੁਰਜੀ ਵਿੱਚੋਂ ਮੋਹਰ ਕੱਢੀ ਤਾਂ ਗੰਗੂ ਦੀ ਸੋਨੇ ਦੀਆਂ ਮੋਹਰਾਂ ਤੇ ਮਾੜੀ ਨੀਤ ਪੈ ਗਈ ਤੇ ਜਦੋਂ ਰਾਤ ਨੂੰ ਮਾਤਾ ਜੀ ਸੁੱਤੇ ਪਏ ਸਨ ਤਾਂ ਗੰਗੂ ਨੇ ਉਹ ਮੋਹਰਾਂ ਦੀ ਗੁਰਜੀ ਚੋਰੀ ਕਰ ਲਈ। ਅਗਲੇ ਦਿਨ ਜਦ ਸਾਹਿਬਜ਼ਾਦਿਆਂ ਨੂੰ ਭੁੱਖ ਲੱਗੀ ਤਾਂ ਮਾਤਾ ਜੀ ਨੇ ਆਪਣੀ ਮੋਹਰਾਂ ਦੀ ਗੁਰਜੀ ਲੱਭੀ ਤਾਂ ਉਹ ਨਾ ਮਿਲੀ। ਮਾਤਾ ਜੀ ਸਭ ਸਮਝ ਗਏ ਸਨ। ਉਹਨਾਂ ਨੇ ਗੰਗੂ ਨੂੰ ਕਿਹਾ, ਪੁੱਤ, ਜੇ ਤੈਨੂੰ ਧਨ ਦੀ ਲੋੜ ਸੀ ਤਾਂ ਤੂੰ ਮੇਰੇ ਤੋਂ ਮੰਗ ਲੈਂਦਾ, ਮੈਂ ਕਿਹੜੇ ਨਾ ਕਰਨੀ ਸੀ। ਇਹ ਸੁਣ ਗੰਗੂ ਗੁੱਸੇ ਨਾਲ ਬੁਖਲਾ ਗਿਆ ਤੇ ਕਹਿਣ ਲੱਗਾ, ਇੱਕ ਤਾਂ ਮੈਂ ਤੁਹਾਨੂੰ ਆਪਣੇ ਘਰ ਪਨਾਹ ਦਿੱਤੀ ਤੇ ਉੱਤੋਂ ਤੁਸੀਂ ਮੇਰੇ ਤੇ ਹੀ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਉਸੇ ਸਮੇਂ ਗੰਗੂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕਮਰੇ ਵਿੱਚ ਬੰਦ ਕਰਕੇ ਮੋਰਿੰਡੇ ਦੇ ਕੋਲ ਵਜ਼ੀਰ ਖਾਂ ਦੇ ਬੰਦਿਆਂ ਨੂੰ ਖਬਰ ਦੇਣ ਲਈ ਚੱਲ ਪਿਆ। ਗੰਗੂ ਤਾਂ ਚਲਾ ਗਿਆ, ਪਰ ਅੱਜ ਵੀ ਸਾਹਿਬਜ਼ਾਦੇ ਸਾਰਾ ਦਿਨ ਭੁੱਖੇ ਭਾਣੇ ਗੰਗੂ ਦੇ ਘਰ ਵਿੱਚ ਬੰਦ ਬੈਠੇ ਰਹੇ। ਜ਼ਿਆਦਾਤਰ ਇਤਿਹਾਸ ਵਿੱਚ ਇਹ ਨਹੀਂ ਦੱਸਿਆ ਜਾਂਦਾ, ਪਰ ਭੁੱਖ ਵੀ ਇੱਕ ਬਹੁਤ ਵੱਡਾ ਤਸੀਹਾ ਹੁੰਦਾ ਹੈ। ਸਿਆਣੇ ਕਹਿੰਦੇ ਹਨ ਕਿ ਭੁੱਖ ਮੌਤ ਤੋਂ ਵੀ ਵੱਧ ਖਤਰਨਾਕ ਹੁੰਦੀ ਹੈ, ਕਿਉਂਕਿ ਮੌਤ ਤਾਂ ਇੱਕ ਵਾਰ ਆ ਕੇ ਜੀਵਨ ਲੀਲਾ ਸਮਾਪਤ ਕਰ ਦਿੰਦੀ ਹੈ, ਪਰ ਭੁੱਖ ਵਾਰ-ਵਾਰ ਆ ਕੇ ਬੰਦੇ ਨੂੰ ਤੜਫਾਉਂਦੀ ਹੈ। ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੋਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਆਪਣੇ ਸਿਪਾਹੀਆਂ ਨੂੰ ਗੰਗੂ ਦੇ ਨਾਲ ਭੇਜਦੇ ਹਨ। ਇੱਥੋਂ ਸਾਹਿਬਜ਼ਾਦਿਆਂ ਤੇ ਉਹ ਤਸ਼ੱਦਦ ਸ਼ੁਰੂ ਹੁੰਦਾ ਹੈ ਜਿਸ ਨੂੰ ਸੁਣ ਕੇ ਹੀ ਤੁਹਾਡੀ ਰੂਹ ਕੰਬ ਜਾਊਗੀ। Char Sahibzade ਫਿਲਮ ਵਿੱਚ ਦੱਸਿਆ ਗਿਆ ਹੈ ਕਿ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗੱਡੇ ਤੇ ਬਿਠਾ ਕੇ ਲਿਆਇਆ ਗਿਆ, ਪਰ ਕਈ ਇਤਿਹਾਸਕਾਰ ਆਪਣੀ ਕਿਤਾਬਾਂ ਵਿੱਚ ਲਿਖਦੇ ਹਨ ਕਿ ਸਾਹਿਬਜ਼ਾਦਿਆਂ ਨੂੰ ਬੋਰੇ ਵਿੱਚ ਬੰਨ੍ਹ ਕੇ ਘੋੜੇ ਦੇ ਦੋਵੇਂ ਪਾਸੇ ਲਟਕਾ ਦਿੱਤਾ ਗਿਆ ਤੇ ਮਾਤਾ ਜੀ ਨੂੰ ਪਿੱਛੇ ਹੱਥ ਬੰਨ੍ਹ ਕੇ ਦੂਸਰੇ ਘੋੜੇ ਤੇ ਬਿਠਾ ਦਿੱਤਾ ਗਿਆ। ਇੱਕ ਕੱਪੜੇ ਵਿੱਚ ਲਾਲ ਮਿਰਚਾਂ ਧੂੜ ਕੇ ਮਾਤਾ ਜੀ ਦੇ ਮੂੰਹ ਤੇ ਬੰਨ੍ਹ ਦਿੱਤਾ ਗਿਆ। ਸੋਚੋ ਕਿੰਨੀ ਤਕਲੀਫ ਸਹਿਣੀ ਪਈ ਹੋਊ ਉਸ ਸਮੇਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ। ਜਦ ਮੋਰਿੰਡੇ ਪਹੁੰਚੇ ਤਾਂ ਮਾਤਾ ਜੀ ਨੂੰ ਇੱਕ ਅਲੱਗ ਕਮਰੇ ਵਿੱਚ ਕੈਦ ਕਰ ਦਿੱਤਾ ਗਿਆ, ਪਰ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਨਹੀਂ ਖੋਲ੍ਹਿਆ। 3-4 ਦਿਨ ਤੋਂ ਭੁੱਖੇ ਸਾਹਿਬਜ਼ਾਦੇ ਸਾਰੀ ਰਾਤ ਇਸੇ ਤਰ੍ਹਾਂ ਬੋਰੀਆਂ ਵਿੱਚ ਤੜਫਦੇ ਰਹੇ। ਜਦ ਅਗਲੇ ਦਿਨ ਬੋਰਿਆਂ ਦੇ ਮੂੰਹ ਖੋਲ੍ਹੇ ਗਏ ਤਾਂ ਬਾਹਰ ਕੱਢਦਿਆਂ ਹੀ ਸਾਹਿਬਜ਼ਾਦਿਆਂ ਤੇ ਤਸ਼ੱਦਦ ਢੋਣਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਜਾਨੀ ਖਾਂ ਤੇ ਮਾਨੀ ਖਾਂ ਇਹ ਦੋਵੇਂ ਛੋਟੇ ਪੱਧਰ ਦੇ ਸਰਕਾਰੀ ਅਫਸਰ ਸਨ। ਇਹ ਚਾਹੁੰਦੇ ਸਨ ਕਿ ਜਿੰਨਾ ਸਮਾਂ ਇਹਨਾਂ ਨੂੰ ਮਿਲਿਆ ਹੈ ਇਸ ਵਿੱਚ ਹੀ ਸਾਹਿਬਜ਼ਾਦਿਆਂ ਤੇ ਜ਼ੁਲਮ ਕਰਕੇ ਇਸਲਾਮ ਕਬੂਲ ਕਰਵਾ ਕੇ ਇੱਕ ਜੇਤੂ ਜਰਨੈਲ ਦੀ ਤਰ੍ਹਾਂ ਵਜ਼ੀਰ ਖਾਂ ਦੇ ਅੱਗੇ ਪੇਸ਼ ਹੋਈਏ, ਤਾਂ ਜੋ ਸੂਬਾ Sirhind ਤੋਂ ਵੱਡਾ ਇਨਾਮ ਲੈ ਸਕੀਏ। ਇਹਨਾਂ ਜ਼ਾਲਮਾਂ ਨੇ ਅੱਤ ਦੀ ਠੰਡ ਵਿੱਚ ਸਾਹਿਬਜ਼ਾਦਿਆਂ ਨੂੰ ਨੰਗੇ ਪਿੰਡੇ ਤੇ ਤੂਤ ਦੀ ਛਟੀਆਂ ਨਾਲ ਕਟਵਾਇਆ ਤੇ ਗੁਲੇਲਾਂ ਨਾਲ ਪੱਥਰ ਦੇ ਨਿਸ਼ਾਨੇ ਬੰਨੇ ਗਏ। ਸਾਹਿਬਜ਼ਾਦਿਆਂ ਦੀ ਫੁੱਲ ਵਰਗੀ ਚਮੜੀ ਤੇ ਨਿਸ਼ਾਨ ਉੱਭਰ ਆਏ। ਸੋਚੋ ਕਿੰਨਾ ਦਰਦ ਤੇ ਤਕਲੀਫ ਸਹੀ ਹੋਊ ਸਾਹਿਬਜ਼ਾਦਿਆਂ ਨੇ, ਪਰ ਉਹ ਤਾਂ ਮਰਦ ਦਲੇਰ ਸ੍ਰੀ Guru Gobind Singh Ji ਦੇ ਲਾਲ ਸਨ। ਇਹ ਸਭ ਸਹਿੰਦਿਆਂ ਹੋਇਆਂ ਵੀ ਉਹਨਾਂ ਨੇ ਇਸਲਾਮ ਧਰਮ ਕਬੂਲ ਨਹੀਂ ਕੀਤਾ। ਸੋ ਜਾਨੀ ਖਾਂ ਤੇ ਮਾਨੀ ਖਾਂ ਨੇ ਮਜਬੂਰ ਹੋ ਕੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਕੋਲ ਪੇਸ਼ ਕਰ ਦਿੱਤਾ। ਜਦ ਮਾਤਾ ਜੀ ਤੇ ਸਾਹਿਬਜ਼ਾਦੇ ਵਜ਼ੀਰ ਖਾਨ ਕੋਲ ਪਹੁੰਚਦੇ ਹਨ ਤਾਂ ਦੂਸਰੇ ਦੌਰ ਦੀ ਤਸ਼ੱਦਦ ਸ਼ੁਰੂ ਹੋ ਗਈ। ਮਾਤਾ ਜੀ ਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਇਹ ਬੁਰਜ ਉਸ ਸਮੇਂ ਵਜ਼ੀਰ ਖਾਨ ਨੇ ਗਰਮੀਆਂ ਦੌਰਾਨ ਆਰਾਮ ਕਰਨ ਲਈ ਬਣਵਾਇਆ ਸੀ। ਬੁਰਜ ਦੇ ਥੱਲੇ ਠੰਡਾ ਪਾਣੀ ਵਹਿੰਦਾ ਸੀ ਤੇ ਜਦ ਥੱਲੇ ਪਾਣੀ ਨਾਲ ਹਵਾ ਟਕਰਾ ਕੇ ਆਉਂਦੀ ਤਾਂ ਗਰਮੀਆਂ ਵਿੱਚ ਵੀ ਠੰਡ ਲੱਗਣ ਲਾ ਦਿੰਦੀ। ਤੇ ਹੁਣ ਤਾਂ ਪੋਹ ਦਾ ਮਹੀਨਾ ਸੀ। ਭੁੱਖ ਦੀ ਤਰ੍ਹਾਂ ਠੰਡ ਵੀ ਇੱਕ ਵੱਡਾ ਤਸੀਹਾ ਹੈ ਜੋ ਮਨੁੱਖ ਨੂੰ ਸਰੀਰ ਤੋਂ ਵੱਧ ਮਾਨਸਿਕ ਪੱਧਰ ਤੇ ਜ਼ਿਆਦਾ ਕਮਜ਼ੋਰ ਕਰਦੀ ਹੈ। ਠੰਡ ਵਿੱਚ ਬੈਠੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਕਦੇ ਸਾਹਾਂ ਨਾਲ ਤੇ ਕਦੇ ਆਪਣੀ ਛਾਤੀ ਨਾਲ ਲਾ ਕੇ ਗਰਮੀ ਦੇਣ ਦੀ ਕੋਸ਼ਿਸ਼ ਕਰਦੀ ਤੇ ਨਾਲ ਦੀ ਨਾਲ ਸਾਖੀਆਂ ਤੇ ਸਿੱਖ ਧਰਮ ਵਿੱਚ ਹੋਈਆਂ ਸ਼ਹੀਦੀਆਂ ਸੁਣਾ ਕੇ ਸਿੱਖੀ ਵਿੱਚ ਪਰਪੱਕ ਰਹਿਣ ਦੀ ਸਿੱਖਿਆ ਦਿੰਦੀ। ਉਸ ਰਾਤ ਠੰਡ ਇੰਨੀ ਜ਼ਿਆਦਾ ਸੀ ਕਿ ਸਾਹਿਬਜ਼ਾਦਿਆਂ ਦੇ ਬੁੱਲ ਤੇ ਨੱਕ ਨੀਲੇ ਪੈਣ ਲੱਗ ਪਏ। ਉਹ ਰਾਤ ਉਹਨਾਂ ਬਹੁਤ ਔਖੀ ਕੱਟੀ ਤੇ ਅਗਲੇ ਦਿਨ ਸਿਪਾਹੀਆਂ ਨੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਕੋਲ ਪੇਸ਼ ਕਰ ਦਿੱਤਾ। ਵਜ਼ੀਰ ਖਾਨ ਆਪਣੇ ਤਖਤ ਤੇ ਬੈਠਾ ਸੀ। ਸੁੱਚਾ ਨੰਦ ਜੋ ਕਿ ਵਜ਼ੀਰ ਖਾਨ ਦਾ ਅਹਿਲਕਾਰ ਸੀ ਤੇ ਸਿਰੇ ਦਾ ਲੂਤੀ ਲਾਊ ਸੀ। ਇਹ ਕਚਹਿਰੀ 3 ਦਿਨ ਤੱਕ ਇਸੇ ਤਰ੍ਹਾਂ ਚੱਲਦੀ ਰਹੀ। ਇਸ ਦੌਰਾਨ ਸਾਹਿਬਜ਼ਾਦਿਆਂ ਨੂੰ ਇਸਲਾਮ ਕਬੂਲ ਕਰਵਾਉਣ ਲਈ ਹਰ ਤਰ੍ਹਾਂ ਦਾ ਲਾਲਚ, ਹਰ ਤਰ੍ਹਾਂ ਦਾ ਵਾਅਦਾ ਤੇ ਬਹੁਤ ਸਾਰੇ ਡਰਾਵੇ ਦਿੱਤੇ ਗਏ, ਪਰ ਸ੍ਰੀ Guru Gobind Singh Ji ਦੇ ਲਾਲ ਬਿਲਕੁਲ ਵੀ ਡੋਲੇ ਨਹੀਂ। ਇਹ ਕਚਹਿਰੀ ਦਾ 3 ਦਿਨ ਦਾ ਇਤਿਹਾਸ, ਠੰਡੇ ਬੁਰਜ ਵਿੱਚ ਗੁਜ਼ਾਰੀਆਂ ਗਈਆਂ ਰਾਤਾਂ, ਕਿਸ ਤਰ੍ਹਾਂ ਚਾਲਬਾਜ਼ੀ ਨਾਲ ਦਰਵਾਜ਼ੇ ਦੀ ਛੋਟੀ ਖਿੜਕੀ ਵਿੱਚੋਂ ਲੰਘਾ ਕੇ ਸਾਹਿਬਜ਼ਾਦਿਆਂ ਦਾ ਸਿਰ ਝੁਕਾਉਣ ਦੀ ਨਾ ਨਾਕਾਮਯਾਬ ਕੋਸ਼ਿਸ਼ ਕੀਤੀ ਗਈ ਤੇ ਕਿਸ ਤਰ੍ਹਾਂ ਭੁੱਖੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਨੇ ਗਰਮ ਦੁੱਧ ਪਿਲਾ ਕੇ ਬੇਅੰਤ ਸੇਵਾ ਖੱਟੀ। ਇਹ ਸਾਰਾ ਇਤਿਹਾਸ ਤੁਸੀਂ ਪਹਿਲਾਂ ਬਹੁਤ ਵਾਰੀ ਸੁਣਿਆ ਹੋਵੇਗਾ, ਪਰ ਇੱਥੇ ਆਪਾਂ ਉਹ ਇਤਿਹਾਸ ਦਾ ਜ਼ਿਕਰ ਕਰਾਂਗੇ ਜੋ ਬਹੁਤ ਘੱਟ ਸੁਣਨ ਤੇ ਪੜ੍ਹਨ ਨੂੰ ਮਿਲਦਾ ਹੈ। 3 ਦਿਨ ਦੇ ਤਸ਼ੱਦਦ ਤੋਂ ਬਾਅਦ ਜਦ ਸਾਹਿਬਜ਼ਾਦੇ ਰੱਤੀ ਭਰ ਵੀ ਨਾ ਡੋਲੇ ਤਾਂ ਵਜ਼ੀਰ ਖਾਨ ਦੇ ਇਸ਼ਾਰੇ ਤੇ ਕਾਜੀ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਖੜਾ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਕਰ ਦਿੱਤਾ। ਸਾਹਿਬਜ਼ਾਦਿਆਂ ਦੇ ਚਾਰੇ ਪਾਸੇ ਦੀਵਾਰ ਚਿਣਨੀ ਸ਼ੁਰੂ ਕਰ ਦਿੱਤੀ ਗਈ। ਕਈ ਇਤਿਹਾਸਕਾਰ ਦੱਸਦੇ ਹਨ, ਜਦੋਂ ਕੰਧ ਗੋਡਿਆਂ ਤੱਕ ਪਹੁੰਚੀ ਤਾਂ ਰਾਜ ਮਿਸਤਰੀ ਇੱਟ ਛਾਂਗਣ ਲੱਗਾ ਤਾਂ ਕੋਲ ਖੜੇ ਸੁੱਚਾ ਨੰਦ ਨੇ ਕਿਹਾ, ਸਰਕਾਰੀ ਇੱਟ ਦਾ ਕਿਉਂ ਨੁਕਸਾਨ ਕਰਦਾ ਹੈ, ਇਹਨਾਂ ਦੇ ਗੋਡੇ ਹੀ ਛਾਂਗ ਦੇ। ਹੌਲੀ ਹੌਲੀ ਰਾਜ ਮਿਸਤਰੀ ਨੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣ ਦਿੱਤਾ ਤੇ ਸਾਹਿਬਜ਼ਾਦੇ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ। ਅੰਦਰ ਹੌਲੀ ਹੌਲੀ ਸਾਹਿਬਜ਼ਾਦਿਆਂ ਦਾ ਦਮ ਘੁੱਟਦਾ ਰਿਹਾ। ਜਦ ਬੇਹੋਸ਼ ਹੋ ਕੇ ਸਾਹਿਬਜ਼ਾਦੇ ਗਿਰੇ ਤਾਂ ਕਾਜੀ ਨੇ ਦੋਵੇਂ ਸਾਹਿਬਜ਼ਾਦੇ Baba Jorawar Singh ji ਤੇ Baba Fathe Singh Ji ਨੂੰ ਛੁਰੇ ਨਾਲ ਕਤਲ ਕਰਨ ਦਾ ਫਤਵਾ ਜਾਰੀ ਕਰ ਦਿੱਤਾ। ਪਰ ਇਸਲਾਮ ਦਾ ਇੱਕ ਨਿਯਮ ਹੁੰਦਾ ਹੈ ਕਿ ਜਿਹੜੇ ਬੱਚੇ ਦੇ ਹਲੇ ਦੁੱਧ ਦੇ ਦੰਦ ਨਹੀਂ ਟੁੱਟੇ, ਉਸ ਨੂੰ ਮੌਤ ਦੀ ਸਜ਼ਾ ਦਾ ਫਤਵਾ ਨਹੀਂ ਦਿੱਤਾ ਜਾ ਸਕਦਾ। ਇਹ ਪਾਪ ਕੋਈ ਵੀ ਜਲਾਦ ਆਪਣੇ ਸਿਰ ਤੇ ਲੈਣ ਨੂੰ ਤਿਆਰ ਨਹੀਂ ਸੀ। ਉਸ ਦਿਨ ਸ਼ਾਸ਼ਨ ਬੇਗ ਤੇ ਬਾਸ਼ਨ ਬੇਗ ਦੋਵੇਂ ਭਰਾ, ਜਿਨ੍ਹਾਂ ਤੇ ਕਤਲ ਦਾ ਮੁਕੱਦਮਾ ਚੱਲ ਰਿਹਾ ਸੀ, ਇਹ ਦੋਵੇਂ ਉਸ ਜਲਾਦ ਦੇ ਭਤੀਜੇ ਸਨ ਜਿਸ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਸੀ। ਇਹਨਾਂ ਦੋਵਾਂ ਨੇ ਕਤਲ ਕੇਸ ਰੱਦ ਕਰਨ ਦੀ ਸ਼ਰਤ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੀ ਹਾਮੀ ਭਰ ਦਿੱਤੀ। Char Sahibzade ਫਿਲਮ ਵਿੱਚ ਇਹ ਗਲਤ ਦਿਖਾਇਆ ਗਿਆ ਹੈ ਕਿ ਸਾਹਿਬਜ਼ਾਦਿਆਂ ਦੇ ਗਲ ਤੇ ਰੱਖ ਕੇ ਛੁਰੀ ਚਲਾਈ ਗਈ ਸੀ, ਪਰ ਇਤਿਹਾਸਕਾਰ ਦੱਸਦੇ ਹਨ ਕਿ ਦੋਵੇਂ ਸਾਹਿਬਜ਼ਾਦਿਆਂ ਦੀ ਲੱਤਾਂ ਤੇ ਗੋਡੇ ਰੱਖ ਕੇ ਛਾਤੀ ਤੇ ਬੜੀ ਬੇਰਹਿਮੀ ਨਾਲ ਖੰਜਰ ਚਲਾਇਆ ਗਿਆ। ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਤਾਂ ਸੱਚਖੰਡ ਸਿਧਾਰ ਗਏ ਸਨ, ਪਰ ਸਾਹਿਬਜ਼ਾਦਾ ਫਤਿਹ ਸਿੰਘ ਕਾਫੀ ਸਮਾਂ ਉੱਥੇ ਤੜਫਦੇ ਰਹੇ। ਹੌਲੀ-ਹੌਲੀ ਹੱਥ ਪੈਰ ਚੱਲਣੇ ਬੰਦ ਹੋ ਗਏ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਵੀ ਆਪਣੇ ਤਿੰਨੇ ਭਰਾਵਾਂ ਕੋਲ ਸੱਚਖੰਡ ਚਲੇ ਗਏ। ਮਾਤਾ ਗੁਜਰ ਕੌਰ ਦੀ ਸ਼ਹਾਦਤ ਕਿਵੇਂ ਹੋਈ ਤੇ ਕਿਵੇਂ ਟੋਡਰਮੱਲ ਨੇ ਆਪਣਾ ਸਾਰਾ ਕੁਝ ਵੇਚ ਕੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ, ਇਹ ਸਾਰਾ ਕੁਝ ਅਗਲੀ ਵੀਡੀਓ ਵਿੱਚ ਜਾਣਾਂਗੇ। ਛੋਟੇ ਸਾਹਿਬਜ਼ਾਦਿਆਂ ਦੀ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ, ਕਿਉਂਕਿ ਇਹ ਇਤਿਹਾਸ ਸਾਨੂੰ ਕਿਤਾਬਾਂ ਵਿੱਚ ਨਹੀਂ ਦੱਸਿਆ ਜਾਂਦਾ। ਸਾਡੇ ਇਸ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਤੇ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਲਿੰਕ ਤੁਹਾਨੂੰ ਇਸ ਪੇਜ ਤੇ ਮਿਲ ਜਾਵੇਗਾ। ਜਾਂਦੇ ਜਾਂਦੇ ਕਮੈਂਟ ਬਾਕਸ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਜੀ।